ਮੇਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜੰਗ ਦੌਰਾਨ ਕਾਂਗੜ ਵਿੱਚ ਭਾਈ ਜੋਧਰਾਜ ਕੋਲ ਰੁਕਦੇ ਹਨ ਉੱਥੇ ਇੱਕ ਦਿਨ ਸ਼ਿਕਾਰ ਕਰਨ ਲਈ ਉਹ ਜੰਗਲ ਵਿੱਚ ਤੁਰ ਪਏ ਕਈ ਕੋਹਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਗੁਰੂ ਜੀ ਇੱਕ ਝਾੜੀ ਕੋਲ ਰੁਕਦੇ ਹਨ ਕੁਝ ਸਮਾਂ ਬਾਅਦ ਉਸ ਝਾੜੀ ਵਿੱਚੋਂ ਇੱਕ ਅਜਗਰ ਬਾਹਰ ਨਿਕਲਦਾ ਹੈ ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਉੱਤੇ ਪਈ ਤਾਂ ਉਹਨਾਂ ਨੇ ਸੱਪ ਨੂੰ ਇੱਕ ਪਾਸੇ ਹਟਾਉਣ ਦਾ ਯਤਨ ਕੀਤਾ ਪਰ ਗੁਰੂ ਜੀ ਨੇ ਸਿੱਖਾਂ ਨੂੰ ਇਸ ਤਰ੍ਹਾਂ ਦੁਬਾਰਾ ਕਰਨ ਤੋਂ ਮਨਾ ਕਰ ਦਿੱਤਾ ਤੇ ਉਹਨਾਂ ਨੇ ਸਿੱਖਾਂ ਨੂੰ ਆ ਇਸ ਨੂੰ ਨਾ ਰੋਕੋ ਕਿਉਂਕਿ ਇਹ ਤਾਂ ਵਿਚਾਰਾ ਪਹਿਲਾਂ ਹੀ ਦੁਖੀ ਹੈ ਹੁਣ ਉਹ ਸੱਪ ਗੁਰੂ ਜੀ ਦੇ ਚਰਨਾਂ ਕੋਲ ਆ ਗਿਆ ਗੁਰੂ ਜੀ ਨੇ ਆਪਣੇ ਸੱਜੇ ਪੈਰ ਦੀ ਜੁੱਤੀ ਨੂੰ ਬਾਹਰ ਕੱਢਿਆ ਤੇ ਆਪਣੇ ਚਰਨਾਂ ਨਾਲ ਉਸ ਸੱਪ ਨੂੰ ਛੋਇਆ ਜਦੋਂ ਗੁਰੂ ਜੀ ਦੇ ਚਰਨ ਉਸ ਸੱਪ ਦੇ ਸਿਰ ਨੂੰ ਲੱਗੇ ਤਾਂ ਉਹ ਸੱਪ ਸਿਰ ਤੋਂ ਲੈ ਕੇ ਪੈਰਾਂ ਤੱਕ ਪਾਟ ਗਿਆ ਸੱਪ ਦੇ ਸਰੀਰ ਵਿੱਚੋਂ ਖੂਨ ਦੇ ਨਾਲ-ਨਾਲ ਕੀੜੇ ਵੀ ਬਾਹਰ ਨਿਕਲਣੇ ਸ਼ੁਰੂ ਹੋ ਗਏ ਜਿਸ ਨੂੰ ਦੇਖ ਕੇ ਸਾਰੇ ਸਿੱਖ ਬਹੁਤ ਜ਼ਿਆਦਾ ਹੈਰਾਨ ਹੋਏ ਤੇ ਭਾਈ ਜੋਧਰਾਏ ਨੇ ਗੁਰੂ ਜੀ ਨੂੰ ਹੈਰਾਨ ਹੋ ਕੇ ਪੁੱਛਿਆ ਕਿ ਮਹਾਰਾਜ ਜੀ ਮਰੇ ਹੋਏ ਸੱਪ ਨੂੰ ਤਾਂ ਕੀੜੇ ਪੈ ਸਕਦੇ ਹਨ ਪਰ ਜਿਉਂਦੇ ਸੱਪ ਨੂੰ ਕੀੜੇ ਕਿਵੇਂ ਪੈ ਸਕਦੇ ਹਨ ਕਿਰਪਾ ਕਰਕੇ ਸਾਨੂੰ ਇਸ ਬਾਰੇ ਦੱਸੋ ਗੁਰੂ ਜੀ ਨੇ فرمایا ਕਿ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ ਜਿਹੜਾ ਕਿ ਆਪਣੇ ਪਖੰਡਾ ਦੇ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਾਉਂਦਾ ਤੇ ਉਹਨਾਂ ਤੋਂ ਸੇਵਾ ਕਰਵਾਉਂਦਾ ਸੀ ਤੇ ਲੋਕ ਵੀ ਉਸ ਨੂੰ ਖੁੱਲੀ ਮਾਇਆ ਦਿੰਦੇ ਸਨ ਜਿਸ ਦੇ ਨਾਲ ਇਹ ਮਨ ਭਾਉਂਦਾ ਖੰਦਾਸੀ ਤੇ ਪੂਰੀ ਐਸ਼ ਕਰਦਾ ਸੀ ਇੱਕ ਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਇੱਕ ਪਿੰਡ ਵਿੱਚ ਪਹੁੰਚਦੇ ਹਨ ਜਿਸ ਦਾ ਨਾਮ ਸੀ ਡੱਬ ਵਾਲੀ ਪਿੰਡ ਵਿੱਚ ਪਹੁੰਚਦੇ ਸਾਰ ਹੀ ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਗੁਰੂ ਜੀ ਮੈਨੂੰ ਬਹੁਤ ਪਿਆਸ ਲੱਗੀ ਹੈ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਜਾਓ ਇੱਥੋਂ ਥੋੜੀ ਦੂਰ ਹੀ ਇੱਕ ਰੇਤ ਦਾ ਟਿੱਬਾ ਆਵੇਗਾ ਜਿੱਥੇ ਕਿ ਇੱਕ ਸਾਧੂ ਰਹਿੰਦਾ ਹੈ ਉਸ ਸਾਧੂ ਕੋਲ ਜਾਓ ਅਤੇ ਪਾਣੀ ਲਿਆਓ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਸ ਸਾਧੂ ਕੋਲ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕੀਤੀ ਉਹ ਸਾਧੂ ਉਸ ਸਮੇਂ ਲੰਬਾ ਪੈ ਕੇ ਆਰਾਮ ਕਰ ਰਿਹਾ ਸੀ ਤੇ ਉਹ ਸਾਧੂ ਕਹਿਣ ਲੱਗਿਆ ਜੇਕਰ ਪਾਣੀ ਪੀਣਾ ਹੈ ਤਾਂ ਥੋੜਾ ਇੰਤਜ਼ਾਰ ਕਰਨਾ ਪਵੇਗਾ ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤਾਂ ਉਹ ਤੁਹਾਨੂੰ ਪਾਣੀ ਪਿਲਾ ਦੇਣਗੇ ਉਨਾਂ ਚਿਰ ਤੁਹਾਨੂੰ ਇੱਥੇ ਹੀ ਰੁਕਣਾ ਪਵੇਗਾ ਉਸ ਤੋਂ ਬਾਅਦ ਉਹ ਸਾਧੂ ਆਪਣੇ ਮੰਜ਼ੇ ਤੋਂ ਥੋੜਾ ਜਿਹਾ ਵੀ ਨਹੀਂ ਹਿਲੇ ਆ ਕਿਉਂਕਿ ਉਸ ਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਸੀ ਸਿਰਫ ਲੋਕਾਂ ਦੇ ਪੈਸੇ ਤੇ ਐਸ਼ ਕਰਨਾ ਉਸ ਨੂੰ ਚੰਗਾ ਲੱਗਦਾ ਸੀ ਭਾਈ ਮਰਦਾਨਾ ਜੀ ਨੇ ਪਾਣੀ ਪੀਣ ਲਈ ਕਾਫੀ ਸਮਾਂ ਇੰਤਜ਼ਾਰ ਕੀਤਾ ਪਰ ਉਸ ਸਾਧੂ ਦਾ ਕੋਈ ਵੀ ਚੇਲਾ ਉੱਥੇ ਨਹੀਂ ਆਇਆ ਭਾਈ ਮਰਦਾਨਾ ਜੀ ਥੱਕ ਹਾਰ ਕੇ ਉੱਥੋਂ ਵਾਪਸ ਚਲੇ ਗਏ ਤੇ ਸਾਰੀ ਗੱਲ ਸ਼੍ਰੀ ਗੁਰੂ ਦੇਵ ਜੀ ਨੂੰ ਦੱਸੀ ਇਹ ਸਾਰੀ ਗੱਲ ਸੁਣਨ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਸਾਧੂ ਕੋਲ ਜਾਣ ਦਾ ਫੈਸਲਾ ਕੀਤਾ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉਹ ਸਾਧੂ ਦੇ ਡੇਰੇ ਉੱਤੇ ਪਹੁੰਚਦੇ ਹਨ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਉਹ ਸਾਧੂ ਮੰਜੇ ਉੱਤੇ ਲੰਬਾ ਪਿਆ ਆਰਾਮ ਕਰ ਰਿਹਾ ਹੈ ਇਸ ਸਾਧੂ ਨੂੰ ਇਸ ਤਰ੍ਹਾਂ ਮੰਜੇ ਉੱਤੇ ਪਿਆ ਦੇਖ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਬਚਨ ਨਿਕਲੇ ਕਿ ਕਿਵੇਂ ਸੱਤ ਵਾਂਗੂ ਲੰਮਾ ਪਿਆ ਹੈ ਜੇਕਰ ਉੱਠ ਕੇ ਤੂੰ ਪਾਣੀ ਪਿਲਾ ਦਿੰਦਾ ਤਾਂ ਤੇਰਾ ਕੀ ਹੋ ਜਾਣਾ ਸੀ ਗੁਰੂ ਜੀ ਦੇ ਇਹਨਾਂ ਬਚਨਾਂ ਦੀ ਆਵਾਜ਼ ਜਦੋਂ ਸਾਧੂ ਦੇ ਕੰਨਾਂ ਵਿੱਚ ਪਈ ਤਾਂ ਉਸਨੇ ਇੱਕਦਮ ਉੱਠ ਕੇ ਗੁਰੂ ਜੀ ਦੇ ਚਿਹਰੇ ਵੱਲ ਦੇਖਿਆ ਤੇ ਦੇਖਦੇ ਸਾਰ ਹੀ ਗੁਰੂ ਜੀ ਦੇ ਚਰਨੀ ਪੈ ਗਿਆ ਤੇ ਗੁਰੂ ਜੀ ਦੇ ਰੋਹਾਨੀ ਚਿਹਰੇ ਵੱਲ ਦੇਖ ਕੇ ਉਹ ਸਮਝ ਚੁੱਕਿਆ ਸੀ ਕਿ ਇਹ ਕੋਈ ਆਮ ਸਾਧੂ ਨਹੀਂ ਇਹਨਾਂ ਦੇ ਮukh ਵਿੱਚੋਂ ਨਿਕਲੇ ਬਚਨ ਖਾਲੀ ਨਹੀਂ ਜਾਵੇਗਾ ਸਾਧੂ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ ਤੁਹਾਡੇ ਮੋਹੋਂ ਨਿਕਲੇ ਬਚਨ ਖਾਲੀ ਨਹੀਂ ਜਾਣਗੇ ਕਿਰਪਾ ਕਰਕੇ ਮੈਨੂੰ ਹੁਣ ਇਹ ਦੱਸੋ ਕਿ ਮੇਰਾ ਉਧਾਰ ਕਿਵੇਂ ਹੋਵੇਗਾ ਉਸ ਸਮੇਂ ਸਤਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਮਿਲਾਂਗੇ ਉਦੋਂ ਹੀ ਤੇਰਾ ਉਧਾਰ ਹੋਵੇਗਾ ਇਹ ਵਚਨ ਬੋਲਣ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਵਧ ਗਏ ਜਿਸ ਤੋਂ ਕੁਝ ਸਾਲਾਂ ਬਾਅਦ ਹੀ ਉਹ ਸਾਧੂ ਦੀ ਮੌਤ ਹੋ ਗਈ ਪਰ ਜਦੋਂ ਉਹ ਸਾਧੂ ਮਰ ਲੱਗਿਆ ਤਾਂ ਉਸ ਦੀ ਸੂਰਤ ਉਸ ਸਮੇਂ ਵੀ ਪੈਸਿਆਂ ਵਾਲੀ ਸੀ ਜਿਸ ਕਾਰਨ ਉਸ ਸਾਧੂ ਨੂੰ ਸੱਪ ਦੀ ਜ਼ੋਨੀ ਮਿਲੀ ਇਹ ਇਸ ਦੇ ਢਿੱਡ ਵਿੱਚ ਜੋ ਕੀੜੇ ਹਨ ਉਹ ਉਸ ਦੇ ਚੇਲੇ ਸਨ ਜੋ ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾਂਦੇ ਰਹਿੰਦੇ ਹਨ ਜਿਸ ਤਰ੍ਹਾਂ ਇਸ ਨੇ ਪਹਿਲਾਂ ਲੋਕਾਂ ਦੇ ਪੈਸਿਆਂ ਨੂੰ ਖਾਦਾ ਸੀ ਹੁਣ ਉਸੇ ਤਰ੍ਹਾਂ ਕੀੜਿਆਂ ਦੇ ਰੂਪ ਵਿੱਚ ਉਸ ਨੂੰ ਖਾ ਰਹੇ ਹਨ ਅੱਜ ਇਹ ਸਾਧੂ ਤੇ ਉਸ ਦੇ ਭਗਤਾਂ ਦਾ ਉਧਾਰ ਹੋ ਗਿਆ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਅਤੇ ਨਾਲ ਦੀ ਨਾਲ ਸਾਡੇ YouTube ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਹਰ ਬਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਕੀ ਫਤਿਹ